ਕੋਈ ਸਮਾਂ ਸੀ ਹਰੀਕੇ ਪੱਤਨ ਚੋਂ ਹਜ਼ਾਰਾਂ ਜਿਹੜੀਆਂ ਲਾਸ਼ਾਂ ਹੈ, ਉਹ ਚਲੀਆਂ ਗਈਆਂ ਇੱਧਰ ਨੂੰ ਤੇ ਉਹਨਾਂ ਨੂੰ ਮਤਲਬ ਅ, ਜਾਨਵਰ ਹੀ ਖਾ ਗਏ।
ਅੱਜ ਵੀ ਇਹ ਸਿਸਟਮ ਹੈ ਸਰ ਜੀ। ਉਹ ਛੋੜ ਦੋ ਪੁਰਾਣਾ ਦੌਰ, ਕਿਸ ਤਰੀਕੇ ਨਾਲ ਪਹੁੰਚੀਆਂ, ਕਿਉਂ ਪਹੁੰਚੀਆਂ, ਕਿਹੜਾ ਦੌਰ ਸੀ, ਉਸ ਨੂੰ ਛੋੜ ਦੋ।
ਹੂੰ ਹੂੰ
ਮੈਂ ਅੱਜ ਦੀ ਗੱਲ ਕਰਾਂ, ਇਨ ਦਾ ਪ੍ਰੈਜ਼ੈਂਟ, ਅੱਜ ਦੀ ਗੱਲ, ਦਸ ਤੋਂ ਬਾਰਾਂ ਹੈੱਡ ਨੇ ਜਿੱਥੇ ਅੱਜ ਵੀ ਡੈੱਡ ਬੋਡੀਆਂ ਪਈ ਪਈ ਸੜ ਜਾਂਦੇ ਨੇ ਆਪਣੇ ਅੰਤਿਮ ਸੰਸਕਾਰ ਦਾ ਇੰਤਜ਼ਾਰ ਕਰਦੇ ਕਰਦੇ, ਜਿੱਥੇ ਅੱਜ ਵੀ ਕੋਈ ਕਾਰਵਾਈ ਨਹੀਂ ਹੁੰਦੀ ਹੈ। ਜਦ ਮਰਜ਼ੀ ਜਾ ਕੇ ਤੁਹਾਡੇ ਦਰਸ਼ਕ, ਜਿਹੜੇ ਤੁਹਾਡੇ ਵੀਵਰਸ ਨੇ, ਜਿਹੜੇ ਮੇਰੀ ਵੀਡੀਓ ਦੇਖ ਰਹੇ ਨੇ।
ਕਿਹੜੀ ਕਿਹੜੀ ਜਗ੍ਹਾ?
ਅੰਬਾਲਾ ਦਾ ਜਨਸੂਈ ਹੈੱਡ, ਡਾਂਗਰੀ ਨਦੀ, ਕੁਰੂਕਸ਼ੇਤਰ ਦਾ ਡੱਲੇ ਮਾਜਰਾ, ਕਰਨਾਲ ਦਾ ਕਰਨਾਲ ਦਾ ਜਿਹੜਾ ਹੈਗਾ ਚਮਾਰ ਖੇੜ, ਉਹ ਆਪਣਾ ਅ, ਕਿਰਮਚ, ਕਰਨਾਲ ਦਾ ਪਦਾਰਥ, ਅ, ਕਰਨਾਲ ਦਾ ਅ, ਚਮਾਰ ਖੇੜਾ, ਜੀਂਦ ਜ਼ਿਲ੍ਹੇ ਦਾ ਪਦਾਰਥ ਖੇੜਾ, ਜੀਂਦ ਜ਼ਿਲ੍ਹੇ ਦਾ ਰੇਵਰ, ਗੜੀ, ਢਾਕਲ ਹੈੱਡ।
ਹੂੰ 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 ਹੂੰ
ਇੱਧਰ ਸੁਨਾਮ ਵਾਲੀ ਸਾਈਡ ਚਲੇ ਜਾਓ, ਮਾਨਸਾ ਵਾਲੀ ਸਾਈਡ ਚਲੇ ਜਾਓ।